Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਸਾਲ ਦੀ ਆਖਰੀ ਰਾਤ ਹੀ ਇੱਕ ਪਰਿਵਾਰ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਜੀ ਹਾਂ, ਪਰਿਵਾਰ ਦੇ 5 ਜੀਆਂ ਨੇ ਫਾਹਾ ਲੈ ਲਿਆ ਹੈ ਤੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਲੰਧਰ ਦੇ ਪਿੰਡ ਡਰੌਲੀ ਤੋਂ ਇਹ ਵਾਰਦਾਤ ਜਿਹੜੀ ਹੈ ਉਹ ਸਾਹਮਣੇ ਆਈ ਹੈ। ਬੇਹੱਦ ਦੁਖਦ ਘਟਨਾ ਹੈ ਕਿਉਂਕਿ ਸਾਲ ਦੇ ਆਖਰੀ ਦਿਨ ਪੂਰੇ ਪਰਿਵਾਰ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਹੈ। ਪਰਿਵਾਰ ਦੇ 5 ਜੀ ਇਸ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਮੰਦਭਾਗੀ ਖਬਰ ਹੈ। ਨਵੇਂ ਸਾਲ ਵਾਲੇ ਦਿਨ ਇਸ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ, ਸੱਥਰ ਵਿਛੇ ਹੋਏ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਪੰਜ ਜੀ ਇਸ ਪਰਿਵਾਰ ਦੇ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਆ। ਫਾਹਾ ਲਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਮੁੱਢਲੀ ਜਾਂਚ ਦੇ ਵਿੱਚ ਫਿਲਹਾਲ ਹੁਣ ਤੱਕ ਸਾਹਮਣੇ ਆਇਆ ਹੈ। ਤਾਂ ਕਾਰਨ ਕੀ ਰਹੇ ਨੇ, ਕਾਰਨ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਪਰਿਵਾਰ ਦੇ ਵੱਲੋਂ ਇੱਕ ਸੁਸਾਈਡ ਨੋਟ ਵੀ ਲਿਖਿਆ ਗਿਆ ਹੈ, ਜਿਹੜੇ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਮੁਲਾਜ਼ਮਾਂ ਦੇ ਵੱਲੋਂ ਕਿ ਸੁਸਾਈਡ ਨੋਟ ਦੇ ਵਿੱਚ ਲਿਖਿਆ ਗਿਆ ਸੀ ਕਿ ਕਰਜ਼ਾ ਲਿਆ ਹੋਇਆ, ਉਸ ਨੂੰ ਉਤਾਰ ਨਹੀਂ ਸਕੇ ਤੇ ਕਰਜ਼ੇ ਤੋਂ ਤੰਗ ਪਰੇਸ਼ਾਨ ਆਣ ਕੇ ਜਿਹੜਾ ਪੂਰੇ ਪਰਿਵਾਰ ਨੇ ਇਹ ਆਤਮ ਹੱਤਿਆ ਕਰ ਲਈ ਹੈ। ਤਾਂ ਦੋਵੇਂ ਪਤੀ ਪਤਨੀ ਹੈ, ਉਹਨਾਂ ਦੀਆਂ ਦੋ ਬੱਚੀਆਂ ਨੇ ਔਰ ਇੱਕ ਬੱਚੀ ਜਿਹੜੀ ਹੈ ਉਹ ਵਿਆਹੀ ਹੋਈ ਹੈ ਤੇ ਉਸ ਦੀ 3 ਸਾਲਾਂ ਦੀ ਲੜਕੀ ਵੀ ਹੈ ਛੋਟੀ, ਤਾਂ ਉਸ ਨੂੰ ਵੀ ਫਾਹਾ ਜਿਹੜਾ ਉਹ ਲਗਾਇਆ ਗਿਆ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਅੱਜ ਨਵੇਂ ਸਾਲ ਵਾਲੇ ਦਿਨ ਇਸ ਪਰਿਵਾਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ, ਡਰੌਲੀ ਖੁਰਦ ਜਲੰਧਰ ਦੇ ਕੋਲ ਹੈ, ਉੱਥੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਅੱਖਾਂ ਦੇ ਵਿੱਚ ਹੰਝੂ ਹੈ ਕਿਉਂਕਿ ਇੱਕਦਮ ਹੀ ਪੂਰਾ ਪਰਿਵਾਰ ਦੁਨੀਆ ਤੋਂ ਚਲਾ ਗਿਆ, ਫਾਹਾ ਲਗਾ ਲਿਆ ਗਿਆ। ਹਾਲਾਂਕਿ ਸੁਸਾਈਡ ਦੇ ਵਿੱਚ ਜਿਹੜਾ ਨੋਟ ਲਿਖਿਆ ਗਿਆ, ਸੁਸਾਈਡ ਨੋਟ, ਉਸ ਦੇ ਵਿੱਚ ਮੁੱਢਲੀ ਜਾਣਕਾਰੀ ਇਹੀ ਸਾਹਮਣੇ ਆਈ ਹੈ ਜਿਹੜੀ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦਿੱਤੀ ਗਈ ਹੈ। ਜਿਹੜਾ ਮ੍ਰਿਤਕ ਹੈ ਪਰਿਵਾਰਕ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਕਰਜ਼ਾ ਲਿਆ ਸੀਗਾ ਔਰ ਘਰ ਦੇ ਵਿੱਚ ਪਤਾ ਨਹੀਂ ਸੀਗਾ, ਔਰ ਜਦੋਂ ਕਰਜ਼ੇ ਦਾ ਪਤਾ ਲੱਗਿਆ ਕਿ ਕਰਜ਼ਾ ਲਿਆ ਹੋਇਆ ਤਾਂ ਉਸ ਤੋਂ ਬਾਅਦ ਵਿੱਚ ਘਰ ਦੇ ਵਿੱਚ ਘਰੇਲੂ ਜਿਹੜਾ ਝਗੜਾ ਰਹਿੰਦਾ ਸੀ, ਲੜਾਈ ਝਗੜਾ ਹੋਣ ਲੱਗ ਪੈਣਾ, ਫਿਰ ਉਸ ਤੋਂ ਤੰਗ ਆਣ ਕੇ ਇਹ ਜਿਹੜਾ ਖੌਫਨਾਕ ਕਦਮ ਹੈ ਪੂਰੇ ਪਰਿਵਾਰ ਨੇ ਚੁੱਕਿਆ ਹੋਇਆ। ਦਰਅਸਲ ਇੱਕ ਬੇਟੀ ਇਹਨਾਂ ਦੀ ਵਿਆਹੀ ਹੈ, ਉਹ ਵੀ ਸਹੁਰੇ ਪਰਿਵਾਰ ਤੋਂ ਪੇਕੇ ਪਰਿਵਾਰ ਦੇ ਵਿੱਚ ਆਈ ਹੋਈ ਸੀ ਔਰ ਉਸ ਦੇ ਨਾਲ ਇੱਕ ਛੋਟੀ 3 ਸਾਲਾਂ ਉਸਦੀ ਬੱਚੀ ਵੀ ਹੈ। ਜੀ ਹਾਂ, ਔਰ ਇਹ 4 ਜਾਣੇ ਤੇ ਇੱਕ ਛੋਟੀ 3 ਸਾਲਾ ਲੜਕੀ ਜਿਹੜੀ ਹੈ ਉਸ ਦੀ ਵੀ ਮੌਤ ਹੋ ਚੁੱਕੀ ਹੈ। ਔਰ ਜਦੋਂ ਪਰਿਵਾਰਕ ਮੈਂਬਰਾਂ ਨੇ ਫੋਨ ਕਰਨੇ ਸ਼ੁਰੂ ਕੀਤੇ, ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਵੀ ਰਹਿ ਰਿਹਾ, ਉਸ ਦੇ ਵੱਲੋਂ ਵੀ ਫੋਨ ਕੀਤੇ ਗਏ ਤੇ ਜਿਹੜੀ ਲੜਕੀ ਇਹਨਾਂ ਦੀ ਵਿਆਹੀ ਹੋਈ ਸੀਗੀ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ, ਯਾਨੀ ਕਿ ਉਸਦੇ ਹਸਬੈਂਡ ਵੱਲੋਂ ਵੀ ਲੜਕੀ ਨੂੰ ਕਾਲ ਕੀਤੀ ਗਈ ਤੇ ਕਾਲ ਜਦੋਂ ਕਿਸੇ ਨੇ ਵੀ ਘਰ ਦੇ ਵਿੱਚ ਨਾ ਚੁੱਕੀ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ, ਅਸੀਂ ਵੀ ਆਪਣੇ ਘਰਾਂ ਦੇ ਵਿੱਚ ਜਦੋਂ ਕਾਲ ਲਗਾਉਂਦੇ ਹਾਂ, ਬੇਸ਼ੱਕ ਮਾਪੇ ਆਪਣੇ ਬੱਚਿਆਂ ਨੂੰ ਕਾਲ ਲਗਾਉਂਦੇ ਨੇ ਜਾਂ ਫਿਰ ਬੱਚੇ ਮਾਪਿਆਂ ਨੂੰ ਕਾਲ ਲਗਾਉਂਦੇ ਨੇ, ਇੱਕ ਵਾਰੀ ਲਗਾਉਣ, ਦੋ ਵਾਰੀ ਲਗਾਉਣ, ਜਦੋਂ ਕਾਲ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਦੇ ਵਿੱਚ ਹੈਰਾਨੀ ਹੁੰਦੀ ਹੈ ਕਿ ਘਰ ਦੇ ਵਿੱਚ ਕਿਉਂ ਸਾਡੀ ਕਾਲ ਚੁੱਕੀ ਨਹੀਂ ਜਾ ਰਹੀ, ਘਰ ਦੇ ਵਿੱਚ ਸਭ ਠੀਕ ਠਾਕ ਹੈ ਨਾ? ਫਿਰ ਇਦਾਂ ਦੇ ਮਨ ਦੇ ਵਿੱਚ ਖਿਆਲ ਆਉਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਹਸਬੈਂਡ ਨੇ ਆਪਣੀ ਵਾਈਫ ਨੂੰ ਕਾਲ ਕੀਤੀ, ਜਿਹੜੀ ਕਿ ਪੇਕੇ ਪਰਿਵਾਰ ਦੇ ਵਿੱਚ ਗਈ ਹੋਈ ਸੀ, ਲਗਾਤਾਰ ਫੋਨ ਟਰਾਈ ਕੀਤਾ ਪਰ ਫੋਨ ਜਿਹੜਾ ਨਹੀਂ ਕਿਸੇ ਨੇ ਚੁੱਕਿਆ। ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਇੱਥੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਇਆ ਤਾਂ ਉਸਨੇ ਜਦੋਂ ਆਣ ਕੇ ਦੇਖਿਆ, ਘਰ ਨੂੰ ਖੋਲ੍ਹਿਆ ਤਾਂ ਦੇਖਿਆ ਕਿ ਪੂਰਾ ਪਰਿਵਾਰ ਜਿਹੜਾ ਆ ਉਹ ਪੱਖੇ ਦੇ ਨਾਲ ਉਹਨਾਂ ਦੀਆਂ ਲਾਸ਼ਾਂ ਲਟਕ ਰਹੀਆਂ ਸੀਗੀਆਂ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਹੈ। ਜਦੋਂ ਸੁਣਦੇ ਹਾਂ ਜਾਂ ਦੇਖਦੇ ਹਾਂ ਤਸਵੀਰਾਂ ਤਾਂ ਰੂਹ ਕੰਬ ਜਾਂਦੀ ਹੈ ਕਿ ਪੂਰੇ ਪਰਿਵਾਰ ਨੇ ਐਡਾ ਵੱਡਾ ਖੌਫਨਾਕ ਕਦਮ ਜਿਹੜਾ ਉਹ ਕਿਵੇਂ ਚੱਕ ਲਿਆ। ਤਾਂ ਜਦੋਂ ਜਵਾਈ ਘਰ ਦੇ ਵਿੱਚ ਐਂਟਰ ਹੁੰਦਾ, ਉਹ ਦੇਖਦਾ ਹੈ ਕਿ ਸਹੁਰੇ ਦੀ ਲਾਸ਼ ਹੈ, ਸੱਸ ਦੀ ਲਾਸ਼ ਪਈ ਹੋਈ ਹੈ, ਸਾਲੀ ਦੀ ਵੀ ਲਾਸ਼ ਪਈ ਹੋਈ ਹੈ ਔਰ ਉਸ ਦੀ ਘਰਵਾਲੀ ਦੀ ਵੀ ਲਾਸ਼ ਪਈ ਹੋਈ ਹੈ। ਕੁਝ ਲਾਸ਼ਾਂ ਜਿਹੜੀਆਂ ਸੀਗੀਆਂ ਉਹ ਬੈੱਡ ਤੇ ਪਈਆਂ ਹੋਈਆਂ ਸੀਗੀਆਂ ਔਰ ਕੁਝ ਪੱਖੇ ਨਾਲ ਲਟਕ ਰਹੀਆਂ ਸੀਗੀਆਂ। ਹਾਲਾਂਕਿ ਹੁਣ ਇਸ ਨੂੰ ਕਈ ਤਰੀਕਿਆਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਕਿਸੇ ਦੇ ਵੱਲੋਂ ਜਬਰਨ ਇਹ ਫਾਹਾ ਤਾਂ ਨਹੀਂ ਦਿੱਤਾ ਗਿਆ, ਪਰ ਸੁਸਾਈਡ ਨੋਟ ਇੱਥੇ ਮਿਲਿਆ, ਜਿਸ ਦੇ ਵਿੱਚ ਪੁਲਿਸ ਦਾ ਹੁਣ ਤੱਕ ਦਾ ਇਹੀ ਕਹਿਣਾ ਹੈ ਕਿ ਸੁਸਾਈਡ ਨੋਟ ਦੇ ਵਿੱਚ ਇਹੀ ਜਾਣਕਾਰੀ ਦਿੱਤੀ ਗਈ ਹੈ ਕਿ ਕਰਜ਼ਾ ਲਿਆ ਸੀਗਾ ਔਰ ਕਰਜ਼ੇ ਦੇ ਕਾਰਨ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਔਰ ਕਲੇਸ਼ ਦੇ ਕਾਰਨ ਹੀ ਇਹ ਖੌਫਨਾਕ ਸਟੈਪ ਜਿਹੜਾ ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਚੱਕਿਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਇੱਕ 3 ਸਾਲਾ ਲੜਕੀ ਜਿਹੜੀ ਆ ਮਾਸੂਮ ਉਹ ਵੀ ਸ਼ਾਮਿਲ ਹੈ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਪੰਜ ਪਰਿਵਾਰਕ ਜੀ, ਪੰਜ ਜਣਿਆਂ ਦੀ ਹੁਣ ਮੌਤ ਹੋ ਚੁੱਕੀ ਹੈ। ਘਰ ਦੇ ਵਿੱਚ ਹੀ ਪੱਖੇ ਦੇ ਨਾਲ ਲਟਕ ਕੇ ਫਾਹਾ ਲਿਆ ਗਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕੀਤੀ ਗਈ ਹੈ। ਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਹੈ। ਹੁਣ ਇਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦ ਤੱਕ ਬੇਟਾ ਆਸਟ੍ਰੇਲੀਆ ਤੋਂ ਘਰ ਨਹੀਂ ਆਉਂਦਾ, ਉਦੋਂ ਤੱਕ ਦੇਹਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ। ਇਹੀ ਬੇਨਤੀ ਹੈ ਕਿ ਕਰਜ਼ੇ ਤੋਂ ਕਦੀ ਵੀ ਅਜਿਹਾ ਤੰਗ ਆ ਕੇ ਅਜਿਹਾ ਸਟੈਪ ਨਾ ਚੱਕਿਆ ਜਾਵੇ, ਕਿਉਂਕਿ ਤੁਹਾਡੇ ਰਿਸ਼ਤੇਦਾਰ ਹੁੰਦੇ ਆ, ਤੁਹਾਡੇ ਆਪਣੇ ਹੋਰ ਜਿਹੜੇ ਜੀ ਹੁੰਦੇ ਆ, ਤਾਂ ਉਹਨਾਂ ਦਾ ਮਗਰੋਂ ਔਖਾ ਹੋ ਜਾਂਦਾ ਹੈ, ਕਿਉਂਕਿ ਇਹ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜੀ ਹਾਂ, ਖੁਦਕੁਸ਼ੀ ਕਰ ਲੈਣੀ, ਆਪਣੇ ਆਪ ਨੂੰ ਫਾਹਾ ਲਗਾ ਲੈਣਾ, ਇਹ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਹੱਲ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ, ਉਹ ਮਾੜਾ ਚੰਗਾ ਸਮਾਂ ਟਲ ਜਾਂਦਾ ਹੈ। ਔਖਾ ਜ਼ਰੂਰ ਹੁੰਦਾ ਹੈ ਉਸ ਮਾੜੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ। ਤਾਂ ਇਹੋ ਜਿਹੇ ਥਾਟ ਵੀ ਦਿਮਾਗ ਦੇ ਵਿੱਚ ਆਉਂਦੇ ਹੈ ਕਿ ਕੋਈ ਮਾੜਾ ਕਦਮ ਚੁੱਕਿਆ ਜਾਵੇ, ਮਾੜਾ ਸਟੈਪ ਚੁੱਕ ਲਿਆ ਜਾਵੇ ਤਾਂ ਸਾਰੀਆਂ ਤੰਗੀਆਂ ਤਰੁੱਟੀਆਂ ਜਿਹੜੀਆਂ ਨੇ ਉਹ ਖਤਮ ਹੋ ਜਾਣਗੀਆਂ, ਪਰ ਇੱਦਾਂ ਨਹੀਂ ਹੁੰਦਾ। ਇਹ ਜ਼ਿੰਦਗੀ ਹੈ, ਜ਼ਿੰਦਗੀ ਮਾੜੇ ਚੰਗੇ ਰੰਗ ਦਿਖਾਉਂਦੀ ਰਹਿੰਦੀ ਹੈ ਤੇ ਇਹਨਾਂ ਰੰਗਾਂ ਦੇ ਵਿੱਚੋਂ ਤੁਹਾਨੂੰ ਆਪਣੇ ਆਪ ਨੂੰ ਸੰਭਾਲਣਾ ਪੈਂਦਾ ਹੈ। ਤਾਂ ਇਹ ਪਰਿਵਾਰ ਦੇ ਨਾਲ ਇੰਜ ਹੀ ਭਾਣਾ ਵਾਪਰਿਆ, ਕਰਜ਼ੇ ਤੋਂ ਤੰਗ ਆਣ ਕੇ ਸਾਲ ਦੇ ਆਖਰੀ ਦਿਨ ਪੂਰੇ ਪਰਿਵਾਰ ਨੇ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਹੈ। ਤੇ ਅੱਜ ਨਵੇਂ ਸਾਲ ਵਾਲੇ ਦਿਨ ਇਹਨਾਂ ਦੇ ਘਰ ਦੇ ਵਿੱਚ ਜਿੱਥੇ ਵਧਾਈਆਂ ਦੇਣੀਆਂ ਸੀ, ਜਿੱਥੇ ਇੱਕ ਦੂਜੇ ਨੂੰ ਫੋਨ ਹੋਣੇ ਸੀ ਕਿ ਨਵੇਂ ਸਾਲ ਦੀਆਂ ਵਧਾਈਆਂ, ਉੱਥੇ ਹੀ ਹੁਣ ਇਸ ਘਰ ਦੇ ਵਿੱਚ ਜਿਹੜਾ ਆ ਉਹ ਰੋਣਾ ਪਿਆ ਹੋਇਆ ਹੈ, ਸੱਥਰ ਵਿਛੇ ਹੋਏ ਨੇ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਪਿਤਾ ਜਿਸ ਦੀ ਕਿ 3 ਸਾਲ ਦੀ ਇਸ ਦੇ ਵਿੱਚ ਬੱਚੀ ਵੀ ਹੈ, ਉਹ ਜਦੋਂ ਆਪਣੇ ਘਰ ਤੋਂ ਇੱਥੇ ਆਉਂਦਾ ਤਾਂ ਦੇਖਦਾ ਹੈ ਕਿ ਮੇਰੀ ਬੱਚੀ ਜਿਹੜੀ ਹੈ ਉਹ ਇੱਥੇ ਪਈ ਹੋਈ ਹੈ, ਜਿਹਨੂੰ ਕਿ ਫਾਹਾ ਲਗਾਇਆ ਗਿਆ। ਤਾਂ ਇਹ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ, ਉਸ ਦਾ ਰੋਣਾ ਨਿਕਲ ਜਾਂਦਾ ਹੈ, ਧਾਹਾਂ ਮਾਰਦਾ ਹੈ ਕਿ ਹਾਏ ਪੁੱਤ ਵਾਪਸ ਆ ਜਾ, ਕਿਉਂਕਿ ਇੱਕ ਤਾਂ ਘਰ ਵਾਲੀ ਦੀ ਵੀ ਮੌਤ ਹੋ ਗਈ ਹੈ ਔਰ ਦੂਸਰਾ 3 ਸਾਲਾ ਬੱਚੀ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਸੀਨੇ ਦੇ ਨਾਲ ਲਾ ਕੇ ਉਹ ਆਪਣੀ 3 ਸਾਲਾ ਬੱਚੀ ਨੂੰ ਸੀਨੇ ਦੇ ਨਾਲ ਲਾਉਂਦਾ ਹੈ ਔਰ ਸੀਨੇ ਦੇ ਨਾਲ ਲਾ ਕੇ ਧਾਹਾਂ ਮਾਰ-ਮਾਰ ਕੇ ਰੋਂਦਾ ਹੈ ਕਿ ਮੇਰੀ ਬੱਚੀ ਤੂੰ ਵਾਪਸ ਆ ਜਾ। ਤਾਂ ਇਹ ਦਰਦ ਦੇਖ ਸਕਦੇ ਹੋ ਤੁਸੀਂ ਪਰਿਵਾਰਕ ਮੈਂਬਰਾਂ ਦਾ ਕਿ ਕਿੰਨਾ ਦਰਦ ਹੈ। ਇੱਕ ਖੌਫਨਾਕ ਕਦਮ ਚੁੱਕਿਆ ਗਿਆ, ਪਰ ਮਗਰ ਰਿਸ਼ਤੇਦਾਰ, ਹੋਰ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਹਾਲ ਹੁਣ ਤੁਸੀਂ ਦੇਖ ਸਕਦੇ ਹੋ, ਰੋ ਰੋ ਕੇ ਬੁਰੇ ਹਾਲ ਹੋਏ ਨੇ। ਤਾਂ ਇਸ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ।